ਤੁਹਾਡਾ ਧੰਨਵਾਦ ਕਰਦੀ ਆ ਸਾਡੇ ਭਰਾ ਠੱ ਕਰਨ ਜੀ ਦਾ ਜਿਨ੍ਹਾਂ ਦੀ ਸੋਚ ਦੇ ਨਾਲ ਸਟੇਟ ਮੀਡੀਆ ਕਲੱਬ ਵੱਲੋਂ ਤੇ ਤੁਸੀਂ ਸਾਰੇ ਸਾਥੀਆਂ ਨੇ ਸਾਥ ਦਿੱਤਾ ਤੇ ਅੱਜ ਆਪਾਂ ਇਹ ਜਿਹੜੇ ਆ ਸਟਿੱਕਰ ਜਿਹੜੇ ਲਗਾ ਰਹੇ ਆ ਤਾਂ ਕਿ ਜਦ ਮੁਰੇ ਠੰਡ ਦਾ ਮੌਸਮ ਆਉਂਦਾ ਤਾਂ ਕਿ ਹਾਸਿਆਂ ਤੋਂ ਬਚਾ ਹੋਵੇ ਵੈਸੇ ਵੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਜਿਹੜੀ ਸੋਚ ਆ ਉਹਨਾਂ ਨੇ ਵੀ ਅਫਰਾਦਾ ਬਹੁਤ ਵੱਡਾ ਕੀਤਾ ਐ ਐਸਐਫ ਬਣਾਈ ਐ ਤਾਕੇ ਜਿਹੜੀਆਂ ਆ ਪੇਸ਼ਕਿਮਤੀ ਜਾਨਾ ਰੋਬੋਟਸ ਦੇ ਉੱਤੇ ਚੱਲੀਆਂ ਜਾਂਦੀਆਂ ਤੇ ਉਹਨਾਂ ਤੋਂ ਬਚਾਅ ਹੋਵੇ ਤੇ ਜਿਹੜੀ ਅੱਜ ਅਸੀਂ ਮੌੜੇ ਤੁੰਦ ਦਾ ਮੌਸਮ ਆ ਰਿਹਾ ਤੇ ਇਹ ਪੀਂਜੀ ਨੇ ਜਿਹੜੀ ਉਪਰਾਲਾ ਸ਼ੁਰੂ ਕੀਤਾ ਇਹ ਬਹੁਤ ਚੱਕਾ ਉਪਰਾਲਾ ਹੈ ਕਿ ਜਿਹੜੇ ਆਪਾਂ ਇਹ ਲਾ ਕੇ ਸਟicker ਸਾਕੇ ਬਚਾਅ ਹੋ ਸਕੇ ਤੇ ਮਨੂ ਦੇਖਣੇ ਕੰਪਨੀ ਚੱਲੇ ਰਹੇ ਹਾਂ ਤਾਂ ਉਹਨਾਂ ਦੇ ਹਾਸੇ ਖੜੇ ਹੁੰਦੇ ਨੇ ਬਹੁਤ ਡਰਦੇ ਨੇ ਕਿ ਇਹ ਅਸੀਂ ਇਹਨਾਂ ਨੂੰ ਕਿੱਦਾਂ ਕੀ ਕਰੀਏ ਦੇਖੋ ਆਮ ਲੋਕਾਂ ਮੈਂ ਕਹਿੰਦੀ ਆ ਕਿ ਹਮੇਸ਼ਾ ਆਪਣੀਆਂ ਗੱਡੀਆਂ ਦੇ ਉੱਤੇ ਰਿਫਲੈਕਟਰ ਲਾ ਕੇ ਚੱਲੋ ਜੈਲੋ ਲਾਈਟਾਂ ਉਹਨਾਂ ਦੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ ਆਪਣਾ ਜ਼ਿੰਦਗੀ ਨਾਲੋਂ ਵੱਡੀ ਕੋਈ ਵੀ ਚੀਜ਼ ਨਹੀਂ ਤੇ ਜਿਹੜੀ ਰਫ਼ਤਾਰ ਹੈ ਰਫ਼ਤਾਰ ਹਮੇਸ਼ਾ ਉਸੇ ਸਾਹਮਣੇ ਰੱਖੋ ਤਾਂ ਕਿ ਜਿਹੜੀ ਜ਼ਿੰਦਗੀ ਆ ਦੂਸਰੇ ਦਿਨ ਵੀ ਆਪਾਂ ਗੱਡੀ ਚਲਾਉਣੀ ਆ ਤੇ ਆਪਣੀ ਜਿਹੜੀ ਉਮਰ ਐ ਲੰਬੀ ਹੋਵੇ ਤੇ ਪੰਜਾਬ ਹੱਸਦਾਬਸਦਾ ਰਹੇ ਤੇ ਇੱਕ ਚੰਗਾ ਪੰਜਾਬ ਪਰਮੁਖਤ ਪੰਜਾਬ ਹੋਵੇ। ਹੁਵਾਰਾ ਗਵਰਨਮੈਂਟ ਜਿਆਦਾ ਉਮਰ ਹੀ ਉਹਨਾਂ ਵਾਸਤੇ ਕਰੂ। ਅੱਜ ਇਹ ਜਿਹੜੇ ਸਟicker ਐ ਸਿਰਫ ਕਮਰਸ਼ੀਅਲ ਵਾਈਕਲ ਤੇ ਲਗਾਏ ਜਾ ਰਹੇ ਉਸ ਤੋਂ ਬਾਅਦ ਅਸੀਂ ਗੋਵਾਂ ਦੇ ਉੱਪਰ ਵੀ ਸਟicker ਲਗਾ ਅੱਗੇ ਜਿਹੜਾ ਸਟੇਟ ਮੀਡੀਆ ਦੇ ਨਾਲ ਲੱਗ ਕੇ ਇਦਾਂ ਦਾ ਪ੍ਰਚਾਰਾ ਕੀਤਾ ਗਿਆ ਇਦਾਂ ਦੇ ਹੋਰ ਵੀ ਪ੍ਰਚਾਰਾ ਕੀਤੇ ਜਾਣਗੇ ਸਟੇਟ ਮੀਡੀਆ ਜਿਹੜਾ ਕਲੱਬ ਹੈ ਇਹ ਟਾਈਮ ਟੂ ਟਾਈਮ ਬੜੇ ਵਧੀਆ ਪ੍ਰਚਾਰਾ ਕਰ ਰਿਹਾ ਤੇ ਲੇਕਿਨ ਅੱਜ ਵੀ ਜਿਹੜਾ ਇਹਨਾਂ ਨੇ ਟੰਡਨ ਬਾਜੀ ਨੇ ਪ੍ਰਚਾਰਾ ਕੀਤਾ ਇਹ ਵੀ ਬਹੁਤ ਅੱਛਾ ਵਾ ਤਾਂ ਕਿ ਜਿਹੜੀ ਜਵਾਨੀ ਹੈ ਜਿਹੜੀ ਥੋੜੀ ਜੀ ਤੇਜ ਰਫਤਾਰ ਨਾਲ ਚੱਲਦੀ ਆ ਤੇ ਉਹਨਾਂ ਦੀ ਜਿਹੜੀ ਜਾਨ ਮਾਲਤੀ ਰੱਖਿਆ ਸਭ ਤੋਂ ਵਧੀਆ ਹੈ ਇੱਥੇ ਜਿਹੜਾ ਕਲਾਬ ਮੈਡ ਦਾ ਲਾਇਆ ਵੈਲੇ ਸਾਡੇ ਅੱਜ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਰਜਿੰਦਰਪਾਲ ਕੋਛੀਨਾ ਦੇ ਨਾਲ ਮਿਲ ਕੇ ਸਟੇਟ মিডিਆ ਕਲੱਬ ਵੱਲੋਂ ਅਸੀਂ ਜਿਹੜੇ ਕਲੈਕਟਰ ਸਟicker ਜਿਹੜਾ ਢੋਲੇਵਾਲ ਚੌਂਕ ਦੇ ਵਿੱਚ ਲਗਾਉਣੇ ਸ਼ੁਰੂ ਕੀਤੇ ਆ ਤੇ ਇਸੇ ਤਰ੍ਹਾਂ ਹੀ ਐਮਐਲਏ ਸਾਹਿਬ ਨਾਲ ਮਿਲ ਕੇ ਅਸੀਂ ਲਗ ਲਗ ਇਹਨਾਂ ਦੇ ਹਲਕੇ ਦੇ ਵਿੱਚ ਜਿੱਥੇ ਵੀ ਹਾਈਵੇ ਨਿਕਲਦਾ ਉੱਥੇ ਸਟicker ਲਗਾਵਾਂਗੇ ਜੀ ਤੇ ਲਗਭਗ ਕੁੰਨੀਆਂ ਗੱਡੀਆਂ ਨੂੰ ਲੱਗ ਚੁੱਕੇ 1100 ਤੋਂ ਬਾਅਦ ਹੁਣ ਤੱਕ ਲਾ ਚੁੱਕਿਆ ਹੈ ਏਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਬਿਲਕੁਲ ਹੋਰ ਵੀ ਕੀਤੇ ਜਾਣਗੇ ਜਿਵੇਂ ਕੌਕਾਂ ਦਾ ਜਿਹੜੀਆਂ ਅਵਾਰਾ ਫੇਟੀਆਂ ਉਹਨਾਂ ਨੇ ਕੀ ਉਹਨਾਂ ਨਾਲ ਅਸੀਂ ਐਮਐਨਏ ਸਾਹਿਬ ਨਾਲ ਮਿਲ ਕੇ ਜਿਹੜੇ ਅਸੀਂ ਬੈਲਟਾ ਬਣਵਾ ਲਿਆ ਨੇ ਜਿੰਨੇ ਵੀ ਐਨੀਮਲ ਐਨਜੀਓ ਕੰਮ ਕਰਦੇ ਨੇ ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦੇ ਰਿਫਲੈਕਟਰ ਜਿਹੜੀ ਬੈਲਟਾ ਲਾਵਾਂਗੇ ਜੀ ਐਮਐਨਏ ਸਾਹਿਬ ਦਾ ਸਹਿਯੋਗ ਮਿਲਦਾ ਰਹਿੰਦਾ ਤੁਹਾਨੂੰ ਬਿਲਕੁਲ ਬਿਲਕੁਲ ਉਹ ਹਮੇਸ਼ਾ ਸਾਡੇ ਨਾਲ ਰਹਿੰਦੇ ਆ ਵਧੀਆ ਕੰਮ ਕਰ ਰਹੇ ਆ ਇਸ ਟਾਈਮ ਵੀ ਸਾਡੇ ਇੱਕ ਇੱਕ ਕੋਲ ਦੀ ਜਿਸ ਐਕ ਕਹਿੰਦਾ ਹੈ ਸਟੇਟ মিডিਆ ਦੇ ਨਾਲ ਮੇਰੇ ਪਰਿਵਾਰ ਦੇ ਸਾਹਮਣੇ ਖੜੇ ਰਹਿੰਦੇ ਆ ਪੱਤਰਕਾਰ ਭਾਈਚਾਰੇ ਨਾਲ ਬਿਲਕੁਲ ਖੜੇ ਰਹਿੰਦੇ ਆ ਠੀਕ ਹੈ ਰ ਆਪਣੇ ਬੰਦੇ ਦੇ ਅੱਗੇ ਤੁਰੇ ਜਾਂਦੇ ਪਤਾ ਨਹੀਂ ਸਾਡਾ ਪਰਿਵਾਰ ਹੈ ਸਟੇਟ মিডিਆ ਦੇ ਪੇਪਰ ਸਾਰੇ ਸਾਡੇ ਪਰਿਵਾਰ ਦੇ ਪਰ ਤੁਸੀਂ ਵੀ ਸਾਰੇ ਸਾਡੇ ਪਰਿਵਾਰ ਦੇ ਮੈਂ ਤੁਹਾਨੂੰ ਕੀ ਕਹਾਂਦਾ ਕਿ মিডিਆ ਇੱਕ ਬੜਾ ਵੱਡਾ ਸਾਧਨ ਹੈ ਕਿਉਂਕਿ ਇੱਕ ਡੈਮ ਪੋਲਿਟਿਸ਼ਨ ਨੇ ਕੰਮ ਕਰਨਾ ਲੋਕਾਂ ਵਿੱਚ ਲਿਆਣਾ ਬੀਂਦੀਆਂ ਦਾ ਕੰਮ ਹੁੰਦਾ ਸੋ ਮੈਂ ਉਮੀਡੀਆ ਦੇ ਵੀਰਾਂ ਦਾ ਸਾਰੀ ਅਰੇ ਹਰ ਬਾਤ ਕਰਤੀਆਂ ਜਿਨ੍ਹਾਂ ਨੇ ਇਸ ਮੂਵਮੈਂਟ ਨੂੰ ਆਪਣੇ ਕੈਮਰੇ ਆ ਦੇ ਵਿੱਚ ਕੈਪਚਰ ਕੀਤਾ ਧੰਨਵਾਦ ਜਿਆਦਾ ਜੋਇਨ ਕਰਨਾ ਚਾਹੁੰਦੇ ਹੋ ਕਿਸਾਨ ਖੁਸ਼ ਆ ਤਵੇ ਖੁਸ਼ ਕਿਸ ਗਰੁੱਪ ਮਲੇਟ ਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਨਾਲ